ਕਦੇ ਆਤੰਕ ਦਾ ਅੱਡਾ ਰਿਹਾ ਮਰਕਜ਼ ਸੁਭਾਨ ਅੱਲਾ ਹੁਣ ਸਿਰਫ ਧੂੜ, ਧੂਆਂ ਤੇ ਮਲਬਾ ਹੈ। ਅਸੀਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ, ਇਹ ਮਰਕਜ਼ ਸੁਭਾਨ ਅੱਲਾ ਹੈ ਜੋ ਜੈਸ਼-ਏ ਮੁਹੰਮਦ ਦਾ ਹੈੱਡਕੁਆਰਟਰ ਸੀ। ਪਾਕਿਸਤਾਨ ਦੇ ਪੰਜਾਬ ਸੂਬੇ ਦੇ ਬਹਾਵਲਪੁਰ ਦੇ ਵਿੱਚ ਸਥਿਤ ਇਸ ਕੁਖਿਆਤ ਇਮਾਰਤ ਨੂੰ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਨਿਸ਼ਾਨਾ ਬਣਾ ਕੇ ਢਾਹ ਦਿੱਤਾ ਗਿਆ। ਇਹ ਉਹੀ ਥਾਂ ਹੈ ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ Pulwama ਹਮ/ਲੇ ਦੀ ਸਾਜ਼ਿਸ਼ ਰਚੀ ਗਈ ਸੀ। ਇਹੀ ਹੈ ਉਹ ਜੈਸ਼-ਏ ਮੁਹੰਮਦ ਦਾ ਆਪਰੇਸ਼ਨਲ ਹੈੱਡਕੁਆਰਟਰ।
ਜਿਸ ਜ਼ਮੀਨ ਤੋਂ ਨਫ਼ਰਤ ਦੀ ਫਸਲ ਬੀਜੀ ਗਈ ਸੀ, ਉਹ ਜ਼ਮੀਨ ਹੁਣ ਸਿਰਫ ਮਲਬੇ ਦੇ ਨਾਲ ਭਰੀ ਪਈ ਹੈ। ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਉਹ ਦਿਨ ਭਾਰਤ ਵਾਸੀ ਕਦੇ ਵੀ ਭੁਲਾ ਨਹੀਂ ਸਕਦੇ। Pulwama ਦੇ ਵਿੱਚ ਸੀ ਆਰ ਪੀ ਐਫ ਦੇ ਕਾਫਲੇ ਤੇ ਆਤਮਘਾਤੀ ਹਮਲੇ ਰਾਹੀਂ ਚਾਲੀ ਤੋਂ ਵੱਧ ਜਵਾਨਾਂ ਦੀ ਸ਼ਹਾਦਤ ਦਾ ਦੋਸ਼ੀ ਕੋਈ ਹੋਰ ਨਹੀਂ ਬਲਕਿ ਮਰਕਜ਼ ਸੁਭਾਨ ਅੱਲਾ ਦੇ ਵਿੱਚ ਬੈਠਿਆ ਜੈਸ਼-ਏ ਮੁਹੰਮਦ ਸੀ। ਫੌਜ ਅਤੇ ਹਵਾਈ ਫੌਜ ਨੇ ਰਾਤ ਦੇ ਹਨੇਰੇ ਦੇ ਵਿੱਚ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ। ਇੱਕ ਇੱਕ ਕਰਕੇ ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਪਾਕਿਸਤਾਨ ਨੂੰ ਸਭ ਤੋਂ ਵੱਡਾ ਝਟਕਾ ਉਦੋਂ ਲੱਗਿਆ ਜਦੋਂ ਉਸ ਦੀ ਧਰਤੀ ਤੇ ਅੱਤਵਾਦ ਦਾ ਸਭ ਤੋਂ ਵੱਡਾ ਗੜ੍ਹ ਮਰਕਜ਼ ਸੁਭਾਨ ਅੱਲਾ ਮਲਬੇ ਦੇ ਵਿੱਚ ਸਿਮਟ ਕੇ ਰਹਿ ਗਿਆ। ਇਸ ਮਰਕਜ਼ ਦੇ ਵਿੱਚ ਨਾ ਸਿਰਫ Pulwama ਦੀ ਸਾਜ਼ਿਸ਼ ਰਚੀ ਗਈ ਸੀ, ਸਗੋਂ ਭਾਰਤ ਦੇ ਵਿੱਚ ਕਈ ਹੋਰ ਹਮਲਿਆਂ ਦੀ ਵੀ ਇੱਥੇ ਯੋਜਨਾ ਬਣਾਈ ਗਈ ਸੀ। ਇਹ ਅੱਡਾ ਜੈਸ਼-ਏ ਮੁਹੰਮਦ ਦੀ ਰੀੜ੍ਹ ਦੀ ਹੱਡੀ ਸੀ, ਜਿੱਥੇ ਹਥਿਆਰ ਚਲਾਉਣਾ, ਬੰਬ ਬਣਾਉਣਾ, ਮਨੁੱਖੀ ਬੰਬ ਬਣਾਉਣਾ ਸਿਖਾਇਆ ਜਾਂਦਾ ਸੀ। ਪਰ ਹੁਣ ਟ੍ਰੇਨਿੰਗ ਕੈਂਪ, ਜਿੱਥੋਂ ਨਫ਼ਰਤ ਦੀ ਲਾਟ ਸ਼ੁਰੂ ਹੋਈ ਸੀ, ਹੁਣ ਸਿਰਫ ਖਾਮੋਸ਼ੀ ਅਤੇ ਖੰਡਰਾਂ ਦੇ ਨਾਲ ਭਰਿਆ ਹੋਇਆ। ਇਹ ਲਗਭਗ ਪੰਦਰਾਂ ਏਕੜ ਦੇ ਵਿੱਚ ਫੈਲਿਆ ਹੋਇਆ ਸੀ। ਇਸ ਕੇਂਦਰ ਨੇ ਨਾ ਸਿਰਫ ਨੌਜਵਾਨਾਂ ਨੂੰ ਅੱਤਵਾਦ ਦੀ ਸਿਖਲਾਈ ਦਿੱਤੀ, ਸਗੋਂ ਮੌਲਾਨਾ ਮਸੂਦ ਅਜ਼ਹਰ, ਮੁਫਤੀ ਅਬਦੁਲ ਅਤੇ ਯੂਸਫ ਅਜ਼ਹਰ ਵਰਗੇ ਚੋਟੀ ਦੇ ਜੈਸ਼ ਅੱਤਵਾਦੀਆਂ ਦੇ ਘਰ ਵੀ ਇੱਥੇ ਹੀ ਸੀ। ਮਰਕਜ਼ ਦੇ ਵਿੱਚ ਛੇ ਸੌ ਤੋਂ ਵੱਧ ਵਰਕਰ ਰਹਿੰਦੇ ਸੀ। ਇਸ ਮਰਕਜ਼ ਨੂੰ ਅੱਤਵਾਦੀ ਕੰਪਲੈਕਸ ਵਜੋਂ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਅਤਿ ਆਧੁਨਿਕ ਸਹੂਲਤਾਂ ਸਨ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਇੱਕ ਸਵੀਮਿੰਗ ਪੂਲ ਅਤੇ ਜਿਮ ਵੀ ਬਣਾਇਆ ਗਿਆ ਸੀ, ਤਾਂ ਜੋ ਅੱਤਵਾਦੀਆਂ ਨੂੰ ਤੈਰਾਕੀ, ਗੋਤਾਖੋਰੀ ਅਤੇ ਸਰੀਰਕ ਸਿਖਲਾਈ ਦਿੱਤੀ ਜਾ ਸਕੇ। ਇਸ ਤੋਂ ਇਲਾਵਾ ਤੀਰੰਦਾਜ਼ੀ ਅਤੇ ਘੁੜਸਵਾਰੀ ਦੀ ਵਿਸ਼ੇਸ਼ ਸਿਖਲਾਈ ਵੀ ਦਿੱਤੀ ਗਈ ਸੀ। ਇਸ ਕਾਰਵਾਈ ਨੇ ਪਾਕਿਸਤਾਨ ਨੂੰ ਸਿੱਧਾ ਸੁਨੇਹਾ ਦਿੱਤਾ ਹੈ ਕਿ ਹੁਣ ਹਰ ਹੰਝੂ ਦਾ ਹਿਸਾਬ ਲਿਆ ਜਾਵੇਗਾ ਤੇ ਹਰ ਸੰਧੂਰ ਦੀ ਕੀਮਤ ਚੁਕਾਣੀ ਪਵੇਗੀ। ਭਾਰਤ ਨੇ ਸਿਰਫ ਜਵਾਬ ਹੀ ਨਹੀਂ ਦਿੱਤਾ, ਸਗੋਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਹੁਣ ਅੱਤਵਾਦ ਦੇ ਖਿਲਾਫ ਲੜਾਈ ਸਿਰਫ ਸ਼ਬਦਾਂ ਦੇ ਨਾਲ ਨਹੀਂ, ਸਗੋਂ ਕਾਰਵਾਈ ਦੇ ਨਾਲ ਹੋਵੇਗੀ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਇੱਕ ਵਾਰ ਫੇਰ ਵੱਡਾ ਕਦਮ ਚੁੱਕਦਿਆਂ ਆਪਰੇਸ਼ਨ ਸਿੰਦੂਰ ਤਹਿਤ ਮਰਕਜ਼ ਸੁਭਾਨ ਅੱਲਾ ਸਮੇਤ ਜੈਸ਼ ਦੇ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਹੈ। ਇਹ ਭਾਰਤ ਦੀ ਹੁਣ ਤੱਕ ਦੀ ਸਭ ਤੋਂ ਸਟੀਕ ਅਤੇ ਯੋਜਨਾਬੱਧ ਸਰਜੀਕਲ ਸਟ੍ਰਾਈਕ ਮੰਨੀ ਜਾ ਰਹੀ ਹੈ। ਜੈਸ਼-ਏ ਮੁਹੰਮਦ ਨੂੰ ਦੋ ਹਜ਼ਾਰ ਇੱਕ ਦੇ ਵਿੱਚ ਭਾਰਤ 'ਚ ਗੈਰ ਕਾਨੂੰਨੀ ਸੰਗਠਨ ਐਲਾਨਿਆ ਗਿਆ ਸੀ। ਇਸ ਤੋਂ ਬਾਅਦ ਅਮਰੀਕਾ, ਬ੍ਰਿਟੇਨ, ਆਸਟ੍ਰੇਲੀਆ, ਯੂਏਈ ਅਤੇ ਸੰਯੁਕਤ ਰਾਸ਼ਟਰ ਨੇ ਵੀ ਇਸ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਸੀ।
ਪਾਕਿਸਤਾਨ ਨੇ ਦੋ ਹਜ਼ਾਰ ਇੱਕ ਦੇ ਵਿੱਚ ਸੰਸਦ ਤੇ ਹਮਲੇ ਤੋਂ ਬਾਅਦ ਇਸ ਤੇ ਪਾਬੰਦੀ ਲਗਾ ਦਿੱਤੀ ਸੀ, ਪਰ ਜ਼ਮੀਨੀ ਹਕੀਕਤ ਦੇ ਵਿੱਚ ਇਹ ਸੰਗਠਨ ਅਜੇ ਵੀ ਪਾਕਿਸਤਾਨ ਦੇ ਵਿੱਚ ਐਕਟਿਵ ਸੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਆਤੰਕ ਦਾ ਅੱਡਾ ਮਰਕਜ਼ ਸੁਭਾਨ ਅੱਲਾ ਹੁਣ ਸਿਰਫ ਧੂੜ, ਧੂਆਂ ਅਤੇ ਮਲਬੇ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈ। ਮਰਕਜ਼ ਸੁਭਾਨ ਅੱਲਾ ਹੈ ਜੋ ਜੈਸ਼ ਏ ਮੁਹੰਮਦ ਦਾ ਹੈੱਡਕੁਆਰਟਰ ਸੀ, ਜਿੱਥੇ ਵੱਡੀ ਵੱਡੀ ਆਤੰਕੀ ਗਤੀਵਿਧੀਆਂ ਦੀ ਪਲੈਨਿੰਗ ਕੀਤੀ ਜਾਂਦੀ ਸੀ।